ਲੈ ਵੀ ਮਿੱਤਰੋ, ਜਿਹੜੇ ਵੀਰਾਂ ਨੇ ਮੱਕੀ ਬੀਜਣੀ ਆ ਨਾ, ਤੇ ਸਹੀ ਸਮਾਂ ਗਾ 1 ਤਰੀਕ ਤੋਂ ਪਹਿਲਾਂ ਪਹਿਲਾਂ ਹਨਾ, 5-4 ਤਰੀਕ ਵੀ ਹੋ ਜੇ ਤੇ, ਪਰ ਵਾਹਣ ਵੀਰੇ ਪੂਰਾ ਸ਼ੌਂਕ ਨਾਲ ਵਾਹ ਕੇ ਬੀਜੋ। ਬੀਜ ਤਾਂ ਲੈਂਦੇ ਆ ਆਪਾਂ, ਮੁੜ ਕੇ ਹੁੰਦੀ ਨਹੀਂ ਹੈਗੀ ਫਿਰ ਹਨਾ, ਆਂਢੀ ਗੁਆਂਢੀ ਟਿੱਚਰਾਂ ਜਿਹੀਆਂ ਕਰਦੇ ਆ। ਪੂਰਾ ਵਾਹਣ ਪੀਕ ਬਣਿਆ ਹੋਵੇ ਤੇ ਇੱਕ ਬੀਜ ਦੀ ਆਪਦੀ DAP ਦੀ ਘਿੱਸ ਨਾ ਕਰਿਆ ਕਰੋ। ਜਦੋਂ ਆਪਾਂ DAP ਘੱਟ ਪਾਉਂਦੇ ਆ ਤਾਂ ਬਾਈ ਹੋਊਗੀ ਵੀ ਕਿਵੇਂ ਇਹ? ਪੂਰਾ ਸਹੀ ਬੀਜ ਪਾਓ 10 ਕਿਲੋ ਹਨਾ। ਅੱਜ ਆਪਣੀ ਮੱਕੀ ਬੀਜੀ ਜਾਂਦੇ ਆ ਹਨਾ। ਚਲੋ ਬੀਜ ਤਾਂ ਕਾਹਨੂੰ ਕਿਸੇ ਦਾ ਕੋਈ ਪ੍ਰਮੋਟ ਕਰਨਾ ਗਾ, ਪਰ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਬੀਜ ਸਹੀ ਪਾਇਓ, ਕਿਤੇ ਬੀਜ ਪਿੱਛੇ ਘਿੱਸ ਨਾ ਕਰ ਜਿਓ। ਇੱਕ ਬਿਜਾਉਣੀ ਪ੍ਰੈਸ਼ਰ ਵਾਲੇ ਤੇ ਆ, ਕਿਉਂਕਿ ਆਹ ਆਪਣਾ ਮਿੱਤਰ ਆ ਖੁਸ਼ੀ ਖੋਖਰ ਤੋਂ, ਗਿਣ ਗਿਣ ਕੇ ਦਾਣੇ ਸਿੱਟਦੀ ਆ ਬਾਈ, ਜਿਹੜੇ ਹਿਸਾਬ ਨਾਲ ਜਿਵੇਂ ਆਹ ਤੁਹਾਡੇ ਸਾਹਮਣੇ ਆ, ਖਾਲੀਆਂ ਪੂਰੇ ਸ਼ੌਂਕ ਨਾਲ ਪਾਤੀਆਂ ਨਾ। ਜਿਵੇਂ ਮਰਜ਼ੀ ਆਪਾਂ ਪਾਣੀ ਲਾਈ ਚੱਲੀਏ, ਕੋਈ ਰੇਟ ਦਾ ਬਾਹਲਾ ਫਰਕ ਨਹੀਂ ਪੈਂਦਾ ਨਾ, 100-200 ਹੀ ਫਰਕ ਪੈਂਦਾ। ਜਦੋਂ ਆਪਾਂ ਉਹਦੇ ਪਿੱਛੇ ਘਿੱਸ ਜਿਹੀ ਕਰ ਜਾਂਦੇ ਆ ਤਾਂ ਆਪਣੀ 6 ਮਹੀਨਿਆਂ ਦੀ ਖੇਤੀ ਆ ਬਾਈ, ਨਾ ਤਾਂ ਮਿਹਨਤ ਕਰਦੇ ਆ, ਖਰਚਾ ਵੀ ਕਰਦੇ ਆ ਤੇ ਗੱਲ ਵੀ ਨਹੀਂ ਬਣਦੀ ਹੈਗੀ ਹਨਾ। ਬਾਈ ਦਾ ਛੋਟੀ ਖੋਖਰ ਪਿੰਡ ਆ, ਨਾਲ ਹੀ ਆਪਣੇ ਗਵਾਂਢੀ ਪਿੰਡ ਹੀ ਆ, ਤੇ ਨੰਬਰ ਵੀ ਤੁਹਾਨੂੰ ਪਾਉਣੇ ਆ, ਤੇ ਜੇ ਤੁਹਾਨੂੰ ਕੋਈ ਲੋੜ ਆ ਨੇੜੇ ਤੇੜੇ ਪਿੰਡਾਂ 'ਚ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਖੁਸ਼ੀ, ਕੀ ਹਾਲ ਆ?
ਠੀਕ ਆ ਵੱਡੇ ਭਾਈ।
ਕਿੱਥੋਂ ਤਾਈਂ ਜਾ ਸਕਦੇ ਆ ਆਪਾਂ ਬੀਜਣ?
ਬਈ ਵਗ ਜਾਂਗੇ 30 ਕਿਲੋਮੀਟਰ, 30-35 ਕਿਲੋਮੀਟਰ।
ਵੀ ਇਕੱਠਾ 10 ਕੁ ਕਿੱਲਿਆਂ ਦਾ ਹੋਣਾ ਚਾਹੀਦਾ ਗਾ। ਇੱਕ ਨਾ ਐ ਹੋ ਜਾਂਦਾ ਵੀ ਕਈ ਮੌਕੇ ਅਗਲਾ ਦੂਰ ਪਾਰ ਸੱਦ ਲੈਂਦਾ ਹੁੰਦਾ, ਆਪਾਂ ਤੇਲ ਜਿਹਾ ਮੰਗਣ ਲੱਗ ਜਾਂਦੇ, ਇਹ ਤਾਂ ਨਹੀਂ ਗੱਲ ਹੈਗੀ?
ਤੇਲ ਤੂਲ ਕੁਛ ਨਹੀਂ ਮੰਗਦੇ।
ਤੇ ਸਾਰੇ ਦੋਸਤਾਂ ਨੂੰ ਆਪਣਾ ਮੋਬਾਈਲ ਨੰਬਰ ਦੱਸ ਦੇ।
627 ਬਈ।
ਅੱਛਾ ਜੀ।
30324।
ਤੇ ਗਿਣ ਗਿਣ ਕੇ ਦਾਣੇ ਸਿੱਟਦੀ ਆ, ਜਿਵੇਂ ਕਹਿ ਦਿੰਦਾ ਅਗਲਾ ਵੀ ਜੇ ਗਿੱਠ ਤੇ ਕਹਿਤਾ ਤਾਂ ਗਿੱਠ ਤੇ ਹੀ ਸਿੱਟੂਗੀ, ਜੇ ਚਾਰ ਉਂਗਲਾਂ ਤੇ ਕਹਿਤਾ ਚਾਰ ਉਂਗਲਾਂ ਤੇ।
ਚਾਰ ਉਂਗਲਾਂ ਤੇ। ਉਹ ਤਾਂ ਬਈ ਯਾਰ ਅਗਲੇ ਦੀ ਮਰਜ਼ੀ ਆ ਵੀ ਕਿੱਥੇ ਜਿੰਨੀ ਮਰਜ਼ੀ।
ਵੀ ਕਿੰਨੇ ਹੀ ਪਵਾ ਲੇ। ਵੀ ਊਂ ਘੱਟੋ ਘੱਟ 10 ਕਿਲੋ ਬੀਜ ਤਾਂ ਚਾਹੀਦਾ ਹੀ ਚਾਹੀਦਾ ਹੈਗਾ।
ਹਾਂ, 10, 8, ਜ਼ਿਆਦਾਤਰ 8-9 ਕਿਲੋ ਬੀਜ ਪਾਉਂਦੇ ਵੱਡੇ ਭਾਈ।
ਠੀਕ ਆ।
ਹਾਂ।
ਤੇ ਵਾਹਣ ਅਗਲੇ ਨੇ ਪੂਰੇ ਸ਼ੌਂਕ ਨਾਲ ਬਣਾਇਆ, ਡੂੰਘੀ ਹੋਸੀ।
ਵੱਡੇ ਭਾਈ, ਮੇਨ ਗੱਲ ਇਹ ਆ ਤੇਰਾ ਵਾਹਣ ਵਿਆ ਹੋਇਆ।
ਇਹਨੇ ਚੈਲੰਜ ਵੀ ਕਰਿਆ ਸੀ ਹਨਾ, ਕਹਿੰਦਾ ਮੈਂ 10,000 ਰੁਪਈਆ ਇਨਾਮ ਦੇਊਂਗਾ। ਅੱਜ 25 ਅਪ੍ਰੈਲ ਆ ਬਾਈ, 25 ਅਪ੍ਰੈਲ ਨੂੰ ਬੀਜੀ ਜਾਂਦੇ ਆ 7750 ਸਿੰਜੈਂਟਾ ਦਾ ਬੀਜ ਆਪਾਂ। ਚਲ ਬੀਜ ਵੀ ਤੁਹਾਨੂੰ ਦੱਸਤਾ ਹਨਾ, ਪਾਇਨੀਅਰ ਤੇ ਸਿੰਜੈਂਟਾ ਹੀ ਬੀਜਦੇ ਆ 2 ਸਾਲ, ਤੀਜਾ ਸਾਲ ਪਤਾ ਨਹੀਂ ਚੌਥਾ ਹੋ ਗਿਆ, ਮੈਨੂੰ ਯਾਦ ਵੀ ਨਹੀਂ ਪੱਕਾ। ਤੇ ਪ੍ਰੈਸ਼ਰ ਵਾਲੀ ਨਾਲ ਬੀਜੀ ਜਾਂਦੇ ਆ। ਲਾਸਟ ਵੀਡੀਓ ਪਾਵਾਂਗੇ ਆਪਾਂ, ਨਾਲੇ ਊਂ ਮੱਕੀ ਦੀ ਵੀ ਪਾਉਂਦੇ ਰਹਾਂਗੇ। ਤੇ ਇੱਕ ਹੋਰ ਆ, ਜੇ ਤਾਂ ਤੁਸੀਂ ਕੱਖਾਂ ਵਾਲੀ ਦਵਾਈ ਪਹਿਲਾਂ ਕਰ ਸਕਦੇ ਹੋ, ਵਧੀਆ ਗੱਲ ਆ, ਤੇ ਨਹੀਂ ਆ ਕਿਸੇ ਦੇ ਮਗਰ ਨਾ ਲੱਗਿਓ ਬਾਈ, ਪੈਂਡੀ ਦਵਾਈ ਆਉਂਦੀ ਆ, ਕੱਖਾਂ ਵਾਲੀ ਜ਼ਰੂਰ ਛਿੜਕਿਆ ਕਰੋ। ਫਿਰ ਵੱਟਾਂ ਖਾਲੀਆਂ 'ਚ ਕੱਖ ਹੋ ਕੇ ਖੜ੍ਹ ਜਾਂਦੇ ਨੇ ਹਨਾ, ਤਾਂ ਵਧੀਆ ਨਹੀਂ ਹੁੰਦੀ ਮੱਕੀ। ਇਹ ਆਪ ਦਾ ਪ੍ਰੋਜੈਕਟ ਜ਼ਰੂਰ ਕਰਿਓ ਕੱਖਾਂ ਵਾਲਾ, ਕੱਖਾਂ ਵਾਲੀ ਦਵਾਈ ਜ਼ਰੂਰ ਛਿੜਕਿਆ ਕਰੋ। ਭਾਵੇਂ ਤਾਂ ਪਾਣੀ ਲਾ ਕੇ ਦੂਜੇ ਤੀਜੇ ਦਿਨ ਛਿੜਕ ਦਿਓ, ਤੇ ਭਾਵੇਂ ਦੀ ਬਾਈ ਪਾਣੀ ਲਾਉਣ ਤੋਂ ਪਹਿਲਾਂ ਆਪਦਾ ਦਵਾਈ ਜ਼ਰੂਰ ਛਿੜਕੋ, ਤਾਂ ਫੇਰ ਵਧੀਆ ਮੱਕੀ ਹੁੰਦੀ ਹੈ। ਜਦੋਂ ਕੱਖ ਹੋ ਜਾਂਦੇ ਨੇ, ਆਪਣਾ ਰੇਹ ਸਪਰੇਅ ਉਹੀ ਲੈਣ ਲੱਗ ਜਾਂਦੀ ਆ, ਤੇ ਉਹ ਫਿਰ ਵਧੀਆ ਨਹੀਂ ਹੁੰਦਾ। ਵੀਡੀਓ ਵੱਧ ਤੋਂ ਵੱਧ ਵੀਰ ਬਣ ਕੇ ਸ਼ੇਅਰ ਕਰ ਦਿਓ ਗਾਹਾਂ ਦੀ ਗਾਹਾਂ, ਤੇ ਜਿਹੜੇ ਮੱਕੀ ਵਾਲੇ ਵੀਰ ਨੇ ਹਨਾ, ਉਹਨਾਂ ਨੂੰ ਪਹੁੰਚ ਜੇ।